ਹਾਂਜੀ, ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਜੀ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਅੱਜ ਦਾ ਬਲੌਗ ਬਹੁਤ ਹੀ ਸਪੈਸ਼ਲ ਹੋਣ ਵਾਲਾ ਹੈ, ਕਿਉਂਕਿ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ ਜੀ ਵਿੱਚ ਪਹਾੜਾਂ ਦੇ ਊਨਾ ਸ਼ਹਿਰ ਆ, ਊਨੇ ਸ਼ਹਿਰ ਦੇ ਮਾਕਰੇਡੀ ਸਥਾਨ ਤੇ, ਜਿੱਥੇ ਕਿ ਬਾਬਾ ਭਰਥਰੀ ਦਾ ਬਹੁਤ ਹੀ ਖੂਬਸੂਰਤ ਸਥਾਨ ਆ। ਕਿਹਾ ਜਾਂਦਾ ਹੈ ਕਿ ਇੱਥੇ ਬਾਬਾ ਭਰਥਰੀ ਜੀ ਨੇ ਤਪੱਸਿਆ ਕੀਤੀ ਸੀ। ਬਾਬਾ ਭਰਥਰੀ ਜੀ ਬਾਰੇ ਤੁਹਾਨੂੰ ਦੱਸ ਦਈਏ ਕਿ ਬਾਬਾ ਭਰਥਰੀ ਜੀ ਜੋ ਜੋ ਸੀਗੇ ਨਾ, ਉਹ ਸੀਗੇ ਉਜੈਨ ਦੇ ਰਾਜਾ, ਜੋ ਕਿਸੇ ਕਾਰਨ ਕਰਕੇ ਰਾਜ ਭਾਗ ਛੱਡ ਕੇ ਤੇ ਵੈਰਾਗੀ ਬਣ ਗਏ ਸੀ, ਜੋਗੀ ਬਣ ਗਏ ਸੀ। ਉਹਨਾਂ ਨੂੰ ਜਦੋਂ ਜਦੋਂ ਦੋਸਤੋ ਉਹਨੇ ਆਪਣਾ ਰਾਜ ਭਾਗ ਛੱਡਿਆ, ਫਿਰ ਉਹ ਜੰਗਲਾਂ ਵਿੱਚ ਤਪੱਸਿਆ ਕਰਨ ਲਈ ਆਏ ਤਾਂ ਉਹ ਗੁਰੂ ਗੋਰਖਨਾਥ ਜੀ ਦੇ ਚੇਲੇ ਬਣ ਗਏ। ਅਤੇ ਕਿਹਾ ਜਾਂਦਾ ਹੈ ਕਿ ਅਲਵਰ ਸ਼ਹਿਰ, ਰਾਜਸਥਾਨ ਦਾ ਇੱਕ ਸ਼ਹਿਰ ਆ ਅਲਵਰ ਸ਼ਹਿਰ, ਉੱਥੇ ਬਾਬਾ ਜੀ ਦਾ ਬਹੁਤ ਪ੍ਰਸਿੱਧ ਮੰਦਿਰ ਆ, ਜਿੱਥੇ ਉਹਨੇ ਬਾਰਾਂ ਸਾਲ ਤਪੱਸਿਆ ਕੀਤੀ ਸੀ ਬਾਬਾ ਭਰਥਰੀ ਜੀ ਨੇ। ਚਲੋ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਹਾਂ ਊਨੇ ਦਾ ਉਹ ਮੰਦਿਰ, ਜਿੱਥੇ ਬਾਬਾ ਜੀ ਨੇ, ਇਹਨੂੰ ਆਪਾਂ ਕਹਿ ਸਕਦੇ ਬਾਬਾ ਜੀ ਦਾ ਤਪ ਸਥਾਨ। ਲਓ ਜੀ, ਕਰੋ ਦਰਸ਼ਨ ਮੇਲੇ ਬਾਬਾ ਜੀ ਦੇ। ਹਾਂਜੀ ਦੋਸਤੋ, ਇਹ ਸਥਾਨ ਤੁਹਾਨੂੰ ਦੱਸ ਦਈਏ, ਜਦੋਂ ਆਪਾਂ ਪੀਰ ਨਗਾਹੇ ਤੋਂ ਆਉਂਦੇ ਆ ਨਾ, baba Balak Nath ji ਵੱਲ ਜਾਂਦੇ ਆ, ਥਾਣਾ ਕਲਾ ਵਾਲੀ ਸਾਈਡ ਨੂੰ, ਤੇ ਉੱਥੇ ਪਿੰਡ ਪੈਂਦਾ ਜੀ ਇਹ ਮੈਕਰੇਡੀ, ਉੱਥੇ ਆ ਬਾਬਾ ਜੀ ਥਾਨ। ਦੇਖੋ ਕਿੰਨੀ ਵੱਡੀ ਬਾਬਾ ਜੀ ਦੀ ਮੂਰਤੀ ਬਣਾਈ ਹੋਈ ਆ। ਅੰਦਰ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬਹੁਤ ਖੂਬਸੂਰਤ ਮੰਦਿਰ ਆ। ਕਾਫੀ ਘੱਟ ਸੰਗਤਾਂ ਤੇ ਗਈਆਂ ਹੋਣਗੀਆਂ। ਤਾਂ ਚਲੋ ਕਰੋ ਦਰਸ਼ਨ ਮੇਲੇ। ਜੈ ਬਾਬੇ ਦੀ ਸਾਰਿਆਂ ਨੂੰ। ਬਾਬਾ ਜੀ ਆਪਣੀ ਕਿਰਪਾ ਸਾਰਿਆਂ ਤੇ ਬਣਾਈ ਰੱਖੇ। ਚਲੋ ਜੀ।
ਇੱਥੇ ਹੋਰ ਵੀ ਬਾਬਾ ਜੀ ਦੇ ਮੰਦਿਰ ਹਨ ਛੋਟੇ ਛੋਟੇ। baba Balak Nath ji ਦਾ ਮੰਦਿਰ ਹੈਗਾ ਜੀ। ਬਾਕੀ ਚੇਤ ਮਹੀਨੇ ਇੰਨਾ ਰੌਣਕ ਮੇਲਾ ਹੁੰਦਾ ਜੀ ਇੱਥੇ ਨਾ, ਬਹੁਤ ਸੰਗਤਾਂ ਦਾ ਇਕੱਠ ਹੁੰਦਾ, ਚੌਂਕੀ ਵੀ ਲੱਗਦੀ ਇੱਥੇ। ਆਹ ਦੇਖੋ ਜੀ, ਪਹਾੜੀ ਦੇ ਉੱਪਰ ਆ ਬਾਬਾ ਜੀ ਦਾ ਮੰਦਿਰ। ਆਸ-ਪਾਸ ਦੇਖੋ ਕਿੰਨਾ ਹੀ ਘੈਂਟ ਵਿਊ ਆ। ਉੱਪਰ ਠੰਡੀ ਠੰਡੀ ਹਵਾ ਚੱਲ ਰਹੀ ਆ, ਯਾਨੀ ਕਿ ਫੁੱਲ ਔਸਮ ਜਾਂ ਆਪਾਂ ਕਹਿ ਸਕਦੇ ਆ ਫੁੱਲ। ਬਾਕੀ ਤੁਸੀਂ ਆਹ ਡੈਮ ਦੇਖੋ ਜੀ, ਜਿਹੜਾ ਉੱਥੇ ਡੈਮ ਦਿਖਦਾ ਨਾ ਕੋਲ ਆਪਾਂ ਨੂੰ, ਝੀਲ ਦਿਖਦੀ ਆ, ਉਹ ਦੇਖੋ ਜੀ ਕਿੰਨੀ ਵਧੀਆ ਲੱਗ ਰਹੀ ਆ। ਇਧਰ ਪਿੱਛੇ ਜੀ ਬਾਬਾ ਜੀ ਦਾ ਮੰਦਿਰ, ਕਿੰਨੀ ਸੋਹਣੀ ਮੂਰਤੀ ਬਣਾਈ ਹੋਈ ਬਾਬਾ ਜੀ ਦੀ, ਬਾਬਾ ਭਰਥਰੀ ਜੀ ਦੀ। ਦੇਖ ਲਓ ਦੋਸਤੋ, ਬਾਬਾ ਭਰਥਰੀ ਜੀ ਆਪਣਾ ਰਾਜ ਭਾਗ ਛੱਡ ਕੇ ਵੈਰਾਗੀ। ਹਾਂਜੀ ਦੋਸਤੋ, ਬਾਕੀ ਦੱਸਿਓ ਜਰੂਰ ਕਿਹੜੇ ਕਿਹੜੇ ਭਗਤ ਇੱਥੇ ਆਏ ਸੀ ਬਾਬੇ ਦੇ ਦਰਸ਼ਨ ਕਰਨ, ਚੌਂਕੀ ਵੇਲੇ ਕਿਹੜੇ ਕਿਹੜੇ ਆਏ ਸੀਗੇ, ਤੇ ਜੈ ਬਾਬੇ ਜਰੂਰ ਲਿਖ ਦਿਓ। ਬਾਕੀ ਤੁਹਾਨੂੰ ਆਪਾਂ ਇਹੋ ਜਿਹੇ ਪਲੇਸਿਸ ਦਿਖਾਉਂਦੇ ਰਹਾਂਗੇ, ਧਾਰਮਿਕ ਪਲੇਸਿਸ ਬਾਬਾ ਜੀ ਦੇ, ਹਰ ਇੱਕ ਸਥਾਨ ਦੇ, baba Balak Nath ji ਦੇ। ਔਰ ਅਸੀਂ ਹੁਣ ਜਿੱਦਾਂ ਮਾਤਾ ਦੇ ਵੀ ਬਹੁਤ ਸਾਰੀਆਂ ਵੀਡੀਓਜ਼ ਦਿਖਾਉਂਦੇ ਆ ਨਾ, ਹਰ ਪੰਜਾਬ ਦੀ ਜਿੱਦਾਂ ਕੋਈ ਫੇਮਸ ਜਗ੍ਹਾ ਹੈ ਜਾਂ ਹਿਮਾਚਲ ਦੀ ਮਾਤਾ ਰਾਣੀ ਦੀ ਫੇਮਸ ਜਗ੍ਹਾ, ਆਪਾਂ ਆਪਣੇ ਬਲੌਗਸ ਵਿੱਚ ਦਿਖਾਉਂਦੇ ਹੀ ਰਹਿੰਦੇ ਆ। ਇੱਦਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਜੀ, ਹਰ ਇੱਕ ਸਥਾਨ ਬਾਰੇ ਦੱਸਦੇ ਹੀ ਰਹਾਂਗੇ। ਤੁਸੀਂ ਵਿਊ ਚੈੱਕ ਕਰੋ ਜੀ, ਕਿੰਨਾ ਵਧੀਆ ਲੱਗਦਾ ਪਹਾੜਾਂ ਦੇ ਵਿੱਚ। ਤੇ ਬਾਕੀ ਦੋਸਤੋ ਚਲੋ ਮਿਲਦੇ ਆ ਜੀ ਕਿਸੇ ਹੋਰ ਬਲੌਗ ਦੇ ਨਾਲ ਤੁਹਾਨੂੰ, ਉਦੋਂ ਤੱਕ ਲਈ ਬਾਏ ਬਾਏ ਸਾਰਿਆਂ ਨੂੰ।